ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨੂੰ ਆ ਚੁੱਕੇ ਆ। ਦੇਖੋ ਅੱਜ ਵੀ ਦੇਖੋ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ। ਚਲੋ ਟਾਈਮ ਬਹੁਤ ਹੋ ਗਿਆ, ਬਾਕੀ ਬਾਈ ਜੀ ਨੇ ਗੱਲਬਾਤ ਕਰੇ।
ਆਹ
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਇੱਦਾਂ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ? ਵਧੀਆ ਭਾਜੀ, ਠੀਕ ਠਾਕ, ਬਹੁਤ ਵਧੀਆ। ਤੁਸੀਂ ਸੁਣਾਓ, ਸਭ ਠੀਕ ਠਾਕ? ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਹੜੇ Sandeep dairy farm ਤੇ ਵੀਡੀਓ ਵੇਂਦੇ, ਸਾਰਿਆਂ ਨੂੰ ਪਿਆਰ ਭਰੀ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਕਿਵੇਂ ਚੱਲ? ਹੋਰ ਸੁਣਾਓ?
ਬੜੀ ਗੁਰੂ ਰਾਮਦਾਸ ਦੀ ਮਿਹਰ ਦਾ ਤੇ ਬਾਬੇ ਸ਼ਹੀਦਾਂ ਵਾਲੇ ਦੀ, ਦੀਪ ਸਿੰਘ ਦੀ ਬਹੁਤ ਮਿਹਰ ਵਾ ਸੱਚੇ ਪਾਤਸ਼ਾਹ ਦੀ, ਸਾਰਿਆਂ ਦੇ ਰੱਖੇ ਮਹਾਰਾਜ, ਹਰ ਇੱਕ ਦਾ ਭਲਾ ਕਰੇ।
ਬਾਜੀ ਬਾਜੀ ਬਸ ਮੇਰਾ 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 ਹੋਰ ਸੁਣਾਓ?
ਹੋਰ ਤੁਸੀਂ ਸੁਣਾਓ, ਠੀਕ ਠਾਕ ਜੋ? ਬਹੁਤ ਜ਼ਿਆਦਾ ਅੱਜ ਗਰਮੀ ਵਧੀਆ ਭਾਜੀ, ਨਜ਼ਾਰੇ ਵੱਜੇ ਪਏ ਆ।
ਵਧੀਆ ਯਾਰ, ਗਰਮੀ
ਹਾਂਜੀ ਹਾਂਜੀ, ਇਦਾਂ ਹੀ ਆ, ਮਾਲ ਡੰਗਰ ਆਈ ਜਾਂਦਾ ਜਾਈ ਜਾਂਦਾ ਕਰਮ ਵਾਲੀ।
ਬੱਲੂ ਬੱਲੂ ਪਾਸੇ ਬੱਲੂ ਕੀ ਹਾਲ ਆ?
ਠੀਕ ਠਾਕ ਭਾਜੀ, ਹੋਰ ਸੁਣਾਓ?
ਹੋਰ ਤੁਹਾਡੇ ਬੱਲੂ ਨੂੰ
ਬਸ ਠੀਕ ਠਾਕ ਭਾਜੀ।
ਹਾਂਜੀ ਹਾਂਜੀ, ਨਹੀਂ ਹੁਣ ਤੇ ਅੱਗੇ ਟਾਈਮ ਪੈ ਗਿਆ ਨਾ ਵੀ ਝੋਨੇ ਝਾਨੇ ਕਾਰਨ ਇੱਕ ਉਦਣ ਕੰਮ ਮਿਸ ਹੋ ਗਿਆ ਵੀ ਤੁਹਾਨੂੰ ਕੰਮ ਸੀ, ਤੁਸੀਂ ਕਹਿੰਦੇ ਭਰਾ ਨੇ ਬਾਹਰ ਜਾਣਾ।
ਨਾ ਉਹ ਕਹਿੰਦੇ ਐਂਡ ਨਾ ਹੀਰੋ ਹੈ ਪਹਿਲੇ ਵਿਲਨ ਰਹਿੰਦੇ। ਹਾਂ ਐਂਟਰੀ ਵੀ ਬੱਲੂ ਫਿਲਮਾਂ ਵਾਂਗੂ ਮਾਰ
ਹਾਂਜੀ,
ਨਹੀਂ ਹੋ
ਹਨਾ, ਅਸਰ ਪੈਣ ਲੱਗ ਗਿਆ ਪੈਰੀ।
ਹੁਣ ਨਹੀਂ ਪੈਂਦਾ, ਹੁਣ ਨਹੀਂ ਪੈਂਦਾ, ਉਹ ਤੀਜੇ ਦਿਨ ਹੀ ਆਇਆ ਕਰਾਂਗੇ, ਚੌਥੇ ਦਿਨ।
ਨਹੀਂ ਹੋ ਜੂ ਕਿਰਪਾ ਪੂਰੀ, ਫਿਰ ਏਦਾਂ ਏਦਾਂ ਕੰਮ ਚੱਲੂਗਾ।
ਹਾਂ
ਬਸ ਹੁਣ ਕੰਮ ਏਦਾਂ ਚੱਲੂ ਕੰਮ ਹੁਣ ਹੋਰ।
ਉਹ ਮੈਨੂੰ ਫਿਲਮਾਂ ਦੇ ਕੰਮ ਨਹੀਂ ਸੀ ਕਿ ਹੀਰੋ ਬਾਹਰ ਜਾਂਦਾ ਉਹ ਕੰਮ ਬਣ ਗਿਆ ਬੱਲੂ।
ਆਹੋ, ਉਹ ਬੱਲੂ ਦੀ ਰੌਲੀ ਬੜੀ ਪਈ ਸੀ ਉਦੋਂ ਕਿ ਚੱਲਿਆ ਚੱਲਿਆ ਬੱਲੂ ਫਿਲਮ।
ਚਲੋ ਹੋਰ ਸੁਣਾਓ?
ਹਾਂਜੀ ਵਧੀਆ,
ਬਸ ਠੀਕ ਠਾਕ ਭਾਜੀ, ਵਧੀਆ,
ਵਧੀਆ ਚੱਲ ਰਿਹਾ।
ਸਭ ਠੀਕ ਠਾਕ।
ਹੋਰ ਸੁਣਾਓ?
ਹਾਂਜੀ ਵਧੀਆ, ਚੜ੍ਹਦੀ ਕਲਾ, ਮਿਹਰ ਬਾਬੇ ਦੀ।
ਚਲੋ ਅੱਜ ਫਿਰ ਕਿੰਨੀ ਆ ਫਿਰ?
ਹਾਂਜੀ, ਅੱਜ ਭਾਜੀ ਸੰਗਰਾਂਦ ਵਾਲਾ ਦਿਨ ਹੀ, ਮੱਝਾਂ ਸੀ ਪੰਜ ਤੇ ਤਿੰਨ ਮਈਆਂ ਵੇਗੀਆਂ ਸਵੇਰ ਦੀਆਂ।
ਹੂੰ ਹਾਂ ਹਾਂ ਠੀਕ ਆ।
ਇੱਕ ਮੱਝ ਉਹ ਪਰਾਂ ਕਰਕੇ ਬੰਦੀ ਵੀਰ ਆਇਆ, ਉਹਨੇ ਲਈ ਆ।
ਅੱਛਾ ਚਲੋ ਚਲੋ ਠੀਕ ਠੀਕ ਆ ਠੀਕ ਆ।
ਹਾਂਜੀ, ਵੀਰ ਆਪਣਾ ਕੋ ਲਾਗੇ ਦਾ, ਬਟਾਲੇ ਲਾਗੇ ਦਾ ਵਾ। ਇਹਨਾਂ ਝੋਟੀ ਪਰਸੋਂ ਦੀ ਸੂਈ, ਬਹੁਤ ਚੰਗੀ ਝੋਟੀ, ਬੜੇ ਭਾਅ ਨਾਲ ਦਿੱਤੀ ਆ।
ਹਾਂਜੀ
ਇੱਕ ਮੱਝ ਉਹ ਹੋਰ ਤਾਜੀ ਸੂਈ ਕੱਲ ਦੀ, ਉਹ ਵੀ ਵਿਕੀ ਆ, ਉਹ ਵੀ ਚੱਲੀ ਤੇ ਇੱਕ ਇੱਕ ਚਲ ਗਈ ਆ।
ਅੱਛਾ ਤੇ ਗਾਈਆਂ ਨਾਲ ਹੈਗੇ ਆ।
ਤੇ ਭਾਅ ਹੀ ਬੜੇ ਜਾਇਜ਼ ਸੀਗੇ ਤੇ ਤਾਂ ਮਾਲ ਵੇਚ ਗਿਆ ਛੋਟੇ ਛੋਟੇ ਭਾਅ ਦੀਆਂ। ਅੱਜ ਵੀ ਝੋਟੀਆਂ ਆ ਵੀ ਝੋਟੀ ਕੱਲ ਦੀ ਸੂਈ ਆ।
ਅੱਛਾ
ਆਹ ਝੋਟੀ ਦਾ ਵੇਖਣ ਨੂੰ ਸਿੰਘ ਜਾਪਦਾ ਸ਼ਿਵਰਾ, ਐਵੇਂ ਇੱਕ ਚੱਪਾ ਸਿੰਘ ਵਾ, ਵੇਖੋ ਨਿੱਕਾ ਨਿੱਕਾ ਸਿੰਘ ਵਾ।
ਹੂੰ ਹਾਂ
ਭਾਅ ਨਿੱਕੇ ਨਿੱਕੇ ਦੇ ਦੇਣੇ ਆ, ਜਿਹੜੀਆਂ ਜਿਹੜੀਆਂ ਰਹਿੰਦੀਆਂ ਵੀ ਐਉਂ ਚੱਲ ਜਾਣ।
ਅੱਛਾ ਅੱਛਾ
ਤੇ ਮਈਆਂ ਹੋਰ ਲਈਆਂ ਵਾ, ਚੱਲੇ ਆ ਸ਼ਾਮਾਂ ਨੂੰ ਤੇ ਪਰਸੋਂ ਨੂੰ ਫੇਰ ਆ ਜਾਣਗੀਆਂ।
ਕਰੀ ਸ਼ੁਰੂ ਫਿਰ।
ਬੜਾ ਹੀ ਮਾਲ ਵਿਕਦਾ ਜਾਂਦਾ ਵਾ ਨਾਲੋਂ ਨਾਲ। ਅੱਜ ਵੀ ਸੰਗਰਾਂਦ ਵਾਲਾ ਦਿਨ ਸੀ, ਤਿੰਨ ਮਈਆਂ ਵੇਗੀਆਂ ਸਵੇਰ ਦੀਆਂ।
ਹਾਂ
ਹਾਂਜੀ,
ਚਲੋ ਵਧੀਆ ਮਹੂਰਤ ਹੋ ਗਿਆ
ਨਹੀਂ ਨਹੀਂ, ਵਧੀਆ ਵਧੀਆ, ਰੱਬ ਦੀ ਕਿਰਪਾ, ਹੁਣ
ਬਹੁਤ ਵਧੀਆ।
ਹਨਾ।
ਮਹੀਨਾ ਪੂਰਾ ਵਧੀਆ ਨਜ਼ਾਰਾ ਨਜ਼ਾਰਾ ਸੋਹਣਾ
ਹਾਂ ਮਹੀਨਾ ਪੂਰਾ ਸੋਹਣਾ ਲੰਘੂ ਤੁਹਾਡਾ।
ਹਾਂਜੀ,
ਲੱਗੂਗਾ ਸੌਣ ਦਾ।
ਚਲੋ
ਨਾਲੇ ਭਾਜੀ ਗੱਲ ਵੇਖੋ, ਭਾਅ ਵਿਕਣਾ ਚੁਹੱਤਰ ਹਜ਼ਾਰ ਦੀ ਵੀਰ ਨੂੰ ਝੋਟੀ ਦਿੱਤੀ ਆ, ਕੱਲ ਦੀ ਸੂਈ ਬੁਰੀ ਮਗਰ ਕੱਟੀ ਆ, ਥੱਬੇ ਦਾ ਲੇਵਾ ਉਹ ਝੋਟੀ ਥੱਲੇ, ਐਉਂ ਤੂਬ ਤੱਕ ਝੋਟੀ ਨਿਕਲੀ ਪਛਾਣ ਨੂੰ।
ਭਾ ਵੇਖਣਾ ਬਾਕੀ ਗੱਲ ਸਹੀ ਹੈ। ਮਾਰੀ ਜੀ।
ਵੀਰ ਗੱਬਣ ਵੀ
ਹਾਂ
ਹਾਂ ਮਾਰੇ
ਵੇਖ ਕੇ ਗਿਆ ਸੀ ਘਰ।
ਹਾਂ ਲਓ ਜੀ।
ਆਹੋ, ਉਹ ਵੇਖੋ ਚੁਹੱਤਰ ਦੀ ਪਿੱਛੇ ਲੇਵਾ ਉਖਾਲ ਕੇ ਲਿਆਓ ਥੱਬੇ ਝੋਟੀ ਦਾ।
ਸਿੱਧਾ ਵਹਾ ਜੇ ਕੈਮਰਾਮੈਨ ਸੱਦੇ ਨੂੰ ਬੁਲਾਇਆ ਸੀ।
ਇਹ ਵੀਰ ਆਪਣੇ ਕੋਲ ਫੜਦਾ ਮਈਆਂ, ਵੇਖੋ ਲੇਵਾ।
ਹਾਂ
ਮੁੱਲ ਕੀ ਭਾਜੀ ਝੋਟੀ ਦਾ?
ਇਹ ਵਪਾਰ ਕਰਦਾ ਬਾਈ ਹੁਣੀ ਕਰਦੇ ਆ ਜੀ।
ਨਹੀਂ, ਘਰ ਦੀ ਲਈ ਵੀਰ ਨੇ।
ਚਲੋ ਕੋਈ ਗੱਲ ਨਹੀਂ। ਨਹੀਂ ਭਾ ਪਿੰਦੇ ਫਿਰ ਤੁਹਾਡਾ ਭਾਰਾ ਪਤਾ ਹੀ ਹੈ ਫਿਰ ਭਾਅ ਫਿਰ ਜਾਇਜ਼ ਹੀ ਹੁੰਦਾ ਤੁਹਾਡਾ।
ਹਾਂਜੀ, ਅੱਜ ਵੀ ਸੰਗਰਾਂਦ ਵਾਲਾ ਦਿਨ ਵਾ ਤੇ ਭਾ ਇੰਨੇ ਨੇ ਕਰ ਦੇਣੇ ਆ।
ਹਾਂ
ਸੰਦੀਪ ਵੀਰ, ਕੱਲ ਦੀ ਮਹੀਂ ਸੂਈ ਆ, ਉਹ ਗਾੜੀ ਬੱਚਾ ਬੱਚਾ ਨਾੜੂ ਤੇ ਖੋਲ
ਠੀਕ ਆ। ਹੂੰ
ਨਾੜੂ ਬੱਚਾ ਹੈ।
ਝੋਟੀ, ਬੋਲਾ ਝੋਟੀ ਦੇ ਥੱਲੇ ਅੱਠ ਹੋ ਜੇ, ਸੱਤ ਹੋ ਜੇ, ਨੌ ਹੋ ਜੇ, ਇੰਨਾ ਕੀ ਹੋਊਗਾ, ਅੱਠ ਕਿਲੋ ਬੋਲਾ।
ਖੋਲ ਬੱਲੂ ਕਰਾ ਦੇ। ਕੱਟਾ ਕੱਟੀ ਕੱਟਾ ਮਾਰਾ ਬੱਲੂ ਕਮਾ ਕਰਾ ਦੇ।
ਤੇ ਇਹਦਾ ਕਟਾ ਜੋ ਬਾਕੀ ਅੱਜ ਕੱਢੀਆਂ ਸੀ, ਇਹਦਾ ਇਕੱਲੀ ਦਾ ਕਟਾ।
ਲਓ ਲਓ ਲਓ।
ਲਓ ਜੀ।
ਵੇਖੋ ਭਾਜੀ,
ਐ
ਵੇਖੋ ਲੇਵਾ ਲੂਵਾ ਵੇਖੋ। ਤੇ ਕੱਲ ਦੀ ਮੈਂ ਸੂਈ, ਚੋਣ ਗੱਲਾਂ ਗਾਂ ਦੀਆਂ।
ਅੱਛਾ
ਮੈਂ ਕਿਹਾ ਪੈਟਰੋਲ ਪੰਪ ਹੀ ਲੱਗਾ ਕੇ ਇੰਨੀ ਪੋਲੀ ਝੋਟੀ ਆ, ਦਸ ਗਿਆਰਾਂ ਦੁੱਧ ਦੀ।
ਬਸ ਠੀਕ, ਇੰਨੀ ਪੋਲੀ ਹਨਾ। ਹੂੰ ਹੂੰ ਹੂੰ
ਵੱਡੀ ਝੋਟੀ ਆ,
ਬੱਲੂ ਮੂੰਹ ਕਮਾਈ।
ਮੂੰਹ ਖਾਲ ਝੋਟੀ ਦਾ, ਸਿੰਘ ਸੁੰਗ ਵਿਖਾਲ, ਕਿਉਂਕਿ ਕੋਈ ਭਾਜੀ ਪਟਾ ਕੋਈ ਤੇਲ ਨਹੀਂ ਲਾਇਆ ਮਈਆਂ ਨੂੰ, ਕਿਉਂ ਗਰਮੀ ਬਹੁਤ ਜ਼ਿਆਦਾ ਇੱਥੇ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਕੋਈ ਵੇਖੋ ਪੜੇ ਪੁੜੇ ਨਹੀਂ ਪਾਏ, ਇਕੱਲੇ ਘਲਿਆਰੇ ਮਈਆਂ ਨੂੰ ਪਾਏ ਆ। ਗਰਮੀ ਬਹੁਤ ਜ਼ਿਆਦਾ, ਕੱਲ ਦੀ ਮਈ ਸੂਈ ਆ। ਝੋਟੀ ਵੇਖੋ ਕਿੰਨੀ ਚੰਗੀ ਆ।
ਹਾਂਜੀ ਫਿਰ
ਚੋਣ ਤੇ ਭਾਜੀ ਇੰਨੀ ਜ਼ਿਆਦਾ ਚੰਗੀ ਆ ਨਾ ਮਈ ਦੀ, ਤੁਸੀਂ ਕਹਿੰਦਾ ਝੂਠ ਹੀ ਮਾਰਨ ਵਾਲੀ ਗੱਲ ਵਾ।
ਠੀਕ ਆ।
ਪੋਲੀ ਬਹੁਤ ਜ਼ਿਆਦਾ ਵਾ ਤੇ ਬੋਲਾ ਝੋਟੀ ਥੱਲੇ ਅੱਠ ਕਿਲੋ ਵਾ।
ਚਲੋ ਬੋਲੋ,
ਮੁੱਲ ਜਿੰਨੇ ਦੀ ਸੰਦੀਪ ਵੀਰ ਕਹਿ ਦੇਣੀ ਦੇ ਦੇਣੀ ਆ।
ਦੱਸੋ।
ਮੁੱਲ ਇਹਦਾ ਹੈਗਾ ਪਚਾਨਵੇਂ ਹਜ਼ਾਰ ਰੁਪਈਆ, ਨੱਬੇ ਹਜ਼ਾਰ ਰੁਪਈਏ ਦੀ ਦੇ ਦੇਣੀ ਆ,
ਹੂੰ ਹੋਰ ਕਰੋ ਮਾਨ।
ਚਲੋ ਦੇ ਦਾਂਗੇ, ਪਚਾਸੀ ਹਜ਼ਾਰ ਦੇ ਦਾਂਗੇ।
ਠੀਕ ਆ,
ਅੱਸੀ ਦੀ।
ਬਿਲਕੁਲ ਜਾਇਜ਼ ਹੁਣ ਤੇ।
ਵੇਖ ਲਾ ਭਾ,
ਕਰ ਦੋ, ਕਰਦੇ ਕੁਛ ਨਹੀਂ ਹੁੰਦਾ। ਵੇਖ
ਤੇ ਹੋਰ ਦੋ ਹਜ਼ਾਰ ਰੁਪਏ ਹੋਰ ਛੋਟ ਕਰ ਦਾਂਗੇ।
ਪਝੱਤਰ ਦੀ,
ਮੈਨੂੰ ਪਤਾ ਪਿੰਦਰ ਇੱਥੇ ਖੰਡ। ਠੀਕ ਆ, ਜੈ ਜੀ ਆ, ਜੈ
ਪਝੱਤਰ ਹਜ਼ਾਰ ਦੀ ਝੋਟੀ ਸੰਦੀਪ, ਜਾਇਜ਼
ਵੇਖ ਲਓ,
ਜੀ, ਜੈ ਜੀ ਆ।
ਵਾ ਨਾ? ਵੇਖ ਲਾ ਝੋਟੀ ਕਿੰਨੀ ਚੰਗੀ ਆ, ਪਝੱਤਰ ਦੇ ਦਾਂਗੇ।
ਬਾਕੀ ਗੱਲ ਸਹੀ ਨਾ ਚੱਲਣ ਦੇ
ਤੇ ਆਜ ਦੂਜੇ ਸੂਏ ਲੋਹੀ ਝੋਟੀ,
ਲੋਈ।
ਵੇ ਠੰਡੀ ਬਹੁਤ ਥੋੜੀ ਠੰਡੀ।
ਸਿੰਘ ਦਾ ਇੰਨਾ ਇੰਨਾ ਵਾ ਮਾਸਾ ਮਾਸਾ, ਤੇ ਮਗਰੇ ਦੇ ਕੱਟੀ ਆ ਗਈ, ਪਰਸੋਂ ਦੀ ਸੂਈ ਆ, ਅਜੇ ਮਾੜੀ ਮੋਟੀ ਝੋਟੀ ਨੂੰ ਭਾਲ ਵਾ।
ਹਾਂ
ਤੇ ਸੰਦੀਪ ਸਿੰਘ ਠੰਡੀ ਇੰਨੀ ਆ ਝੋਟੀ ਵੀ ਭਾਵੇਂ ਝੋਟੀ ਦੇ ਐਉਂ ਥੱਲੇ ਬੈਠਾ ਰਿਹਾ,
ਵਾਹ, ਨਹੀਂ ਦਿਖੀ ਜਾਂਦੀ। ਹਾਂ ਕਟਾ ਕਟਾ ਕੱਟੀ ਮਗਰ ਖੋਲ ਬਲੂਆ
ਐਵੇਂ ਐਵੇਂ ਬੈਠਾ ਰਿਹਾ। ਕੱਟੀ ਖੋਲ ਓਏ, ਵਜਣ ਵੇਖ ਝੋਟੀ ਦਾ।
ਲਓ ਭਾਈ,
ਬੇ ਝੋਟੀ।
ਤੇ ਪਰਸੋਂ ਦੀ ਸੰਦੀਪ ਸਿੰਘ ਸੂਈ ਆ, ਕੱਟੀ ਇਹਦੇ ਮਗਰ ਵਾ।
ਹੂੰ
ਅੱਠ ਕਿਲੋ ਝੋਟੀ ਕੋ ਬੋਲਾ ਵਾ, ਬਾਰਾਂ ਨਹੀਂ ਕਹਿਣਾ, ਗਿਆਰਾਂ ਨਹੀਂ ਕਹਿਣਾ, ਜਿਹੜਾ ਬੋਲਾ ਹੁੰਦਾ ਵਾ ਦੁੱਧ, ਜਿਹੜਾ ਦੁੱਧ ਦੇ ਦੂੰ ਮੈਂ ਬਾਰਾਂ ਕਿਲੋ।
ਅੱਠ ਕਿਲੋ ਬੋਲਾ ਜੀ। ਬਿਲਕੁਲ ਜਿਹੜਾ ਹੁੰਦਾ ਸਹੀ। ਬਸ ਜੀ, ਬਸ ਬਸ।
ਵੇਖੋ ਲੇਵਾ ਤੇ ਪਾਲ ਵੇਖੋ ਬਲੂ, ਪਰਾਂ ਮਈਆਂ ਤੋਰ ਕੇ ਵਿਖਾਲ,
ਲੈ ਆ ਲੈ ਵੇ
ਲੰਮੀ ਤੋਰ ਮਈਆਂ ਨੂੰ ਮਾੜੀ ਜੀ ਹੋਇਆ ਕਰ ਲੈਂਦੇ, ਖਲੋਂਦੇ ਖਲੋਂਦੇ ਇਹਨੂੰ ਨਿਬੇੜਨਾ।
ਖੜ ਜਾ, ਖੜ ਜਾ, ਖੜ ਜਾ ਬੱਲੂ।
ਦੇਖੋ ਥਣ ਭਾਜੀ ਬਹੁਤ ਲੱਗਾ, ਚਵਾ ਬਹੁਤ ਪੋਲਾ ਭਾਜੀ ਇਹਦਾ।
ਹਾਂ ਹਾਂ ਚੁਆਈ ਫਿਰ ਬੱਲੂ, ਪਰ ਤੂੰ ਲੈ ਕੇ ਦੇਣਾ, ਪਰ ਚੁਆਈ ਪਰ ਮਾੜੀ ਥੋੜਾ ਲੈ।
ਨਹੀਂ ਨਹੀਂ, ਬੜੀ ਰੱਬ ਦੀ ਕਿਰਪਾ ਭਾਜੀ ਆ।
ਹੂੰ
ਚਲ ਖਲੋਇਆ ਓਏ।
ਬਾ ਇੱਥੇ ਘੁਮਾ ਬੱਲੂ, ਇੱਥੇ ਘੁਮਾ। ਠੀਕ ਆ।
ਨਹੀਂ ਇਹ ਵੀਰ ਤੈਨੂੰ ਦੂਜੀ ਗੱਡੀ ਆਉਂਦੀ, ਇਹਨੂੰ ਉਹ ਮੈਂ ਘਲਾਉਣੀ ਆ। ਆਹੋ, ਇਹ ਦੂਜੀ ਦੂਜੀ ਗੱਡੀ ਆਉਂਦੀ, ਤੁਹਾਨੂੰ ਉਹ ਘਲਾਉਣੀ ਆ।
ਹਾਂਜੀ ਬੋਲੋ ਜੀ।
ਵੇਖ ਲਾ ਵੀਰ ਝੋਟੀ ਗੱਡੀ ਪਲੀ ਆ, ਦੁੱਧ ਝੋਟੀ ਦੇ ਦੂ ਬਾਰਾਂ ਕਿਲੋ ਖੁੱਲਾ ਡੁੱਲਾ।
ਹੂੰ
ਕੱਟੀ ਮਗਰ ਇਹ ਲੋਹੀ ਝੋਟੀ, ਪਲ ਜੋੜ ਚਵਾ ਪਸਮਾ ਭੂਰ ਛਟਾ ਕੋਈ ਨਹੀਂਗਾ। ਮੁੱਲ ਝੋਟੀ ਦਾ ਚਲੋ ਆਪਾਂ ਨਹੀਂ ਇਹ ਗੱਲ ਨਹੀਂ ਕਹਿਣੀ ਵੀ ਉਹ ਉਹਦਾ ਉਹ ਨੱਬੇ ਦੀ ਆਂਦਾ ਸੀ, ਪਚਾਨਵੇਂ ਦੀ ਆਂਦਾ ਸੀ, ਉਹ ਵਿਚਾਰੇ ਨੇ ਆਪਣੀ ਪਹੁੰਚ ਨਾਲ ਲਈ, ਅਸੀਂ ਆਪਣੀ ਨਾਲ ਲਈਆਂ ਹਨਾ।
ਬਿਲਕੁਲ ਬਿਲਕੁਲ ਜੀ।
ਅਸੀਂ ਹੋਰ ਵੀ ਝੋਟੀਆਂ ਲਈਆਂ ਖੜੀਆਂ ਵੱਡੀਆਂ ਵਾ, ਤੇ ਐਵੇਂ ਕਿਸੇ ਦੀ ਕਹੀਏ ਉਹ ਮਹੀਂ ਸਾਡੀ ਡੇਢ ਲੱਖ ਦੀ ਤੇ ਅਸੀਂ ਲੱਖ ਦੀ ਦੇ ਦਾਂਗੇ, ਨਾ ਕੋਈ ਦਿੰਦਾ ਹੀ ਆ। ਇਹਦਾ ਮੁੱਲ ਹੈਗਾ ਪਚਾਸੀ ਹਜ਼ਾਰ ਰੁਪਈਆ।
ਹੂੰ
ਵੇਖ ਝੋਟੀ ਕਿੱਡੀ ਉਹ।
ਅੱਸੀ ਹਜ਼ਾਰ ਦੇ ਦਾਂਗੇ ਭਾਜੀ,
ਸੰਗਰਾਂਦ ਵਾਲਾ ਦਿਨ, ਸਾਉਣ ਦਾ ਮਹੀਨਾ, ਲੋਕਾਂ ਦਾ ਹੁਣ ਮੰਦਾ ਆਉਣਾ, ਭਿੰਦੇ ਹੋਣਾ ਦਾ ਸਦਾ ਹੀ ਮੰਦਾ ਸੀ।
ਹੂੰ ਸਹੀ ਸਹੀ ਗੱਲ।
ਝੂਠ ਨਾ ਮਾਰੀ, ਗੱਲ ਸੱਚੀ ਦੱਸੀ।
ਬਿਲਕੁਲ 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 ਬਿਲਕੁਲ। ਇਹ ਮੰਦਰ ਮੰਦਰ ਵਾਲਾ ਵੇਚਦੇ ਸੱਤਰ ਦੀ ਜਾਣ ਦੇ।
ਮੰਦੇ ਮੰਦੇ ਵਾਲਾ ਵੇਚਦੇ ਰਹੇ ਨੇ ਮਾਲ। ਬਹੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ, ਦੇ ਦਾਂਗੇ ਵੀਰ ਦੇ ਕਹਿਣ ਤੇ।
ਚੱਲ ਠੀਕ ਆ, ਓਕੇ ਆ, ਜਾਂ
ਦੇ ਦਾਂਗੇ।
ਠੀਕ ਹੈ ਨਾ ਵੀਰ, ਖੁਸ਼ ਹੈ ਨਾ?
ਜਾਂ ਬਾ ਓਕੇ ਆ। ਖੁਸ਼ ਮੈਂ ਕਿਹਾ ਪੂਰੇ ਖੁਸ਼।
ਸੱਤਰ ਦੀ ਦੇ ਦਾਂਗੇ। ਇਹ ਵੇਗੀ ਆ,
ਆ ਜਾਓ ਕਰਾਂ ਆ ਜਾ। ਇਹ ਭਿੰਦੇ ਨੇ ਕਿੱਥੇ ਲੱਭਣਗੇ ਇਹਨਾਂ ਨੂੰ? ਇਹ ਯਾਦ ਹੀ ਕਰਦੇ ਰਹੇ ਹੋਣੇ ਭਿੰਦੇ ਨੇ ਕਿ ਨਹੀਂ?
ਇਹ ਵੇਗੀ ਆ
ਇਹ ਗੱਭਣਾ।
ਵੀਰ। ਗਾਈ ਦੇ ਥੱਲੇ ਪੂਰਾ ਥੱਬੇ ਦਾ ਲੇਵਾ ਬਣਿਆ ਸੀ, ਸਾਢੇ ਗਿਆਰਾਂ ਵਜੇ ਮੇਰੀ ਕੱਟੀ ਭੈਣ ਚੋ ਸਾਰੀ ਚੁੰਗੀ ਇਹਨੂੰ।
ਹਾਂ
ਦਿਨ ਲੈਣੇ ਨੇ ਪੰਜ ਛੇ।
ਅੱਛਾ,
ਉਹ ਮੇਰੀ ਕੱਟੀ ਆ, ਉਹ ਸਾਰਾ ਸਾਰਾ ਬੋਲਾ ਚੁੰਗੀ ਆ, ਸਾਰਾ ਚੁੰਗੀ ਆ।
ਸਾਰੇ ਚੁੰਗੀ।
ਕੋਈ ਨਹੀਂ, ਕੱਲ ਨੂੰ ਤਿਆਰ ਹੋਈ ਨਹੀਂ ਫੇਰ ਇਹ ਆਏ, ਕੱਲ ਨੂੰ ਤਿਆਰ ਹੋਈ ਨਹੀਂ ਫੇਰ।
ਲਓ ਜੀ, ਫੇਰ ਤਿਆਰ ਆ।
ਮੱਛੀ ਵੇਖੋ ਕਿਦਾਂ ਦੀ ਥਣ ਵੇਖੋ ਭਾਜੀ, ਉਹ ਸਾਰਾ ਸਾਰਾ ਨਿਚੋੜ ਗਈ ਦੁੱਧ।
ਬਸ ਠੀਕ ਆ,
ਆਹ ਹੁਣ ਫੇਰ ਮੱਛੀ ਨੇ ਘੰਟੇ ਦੋ ਘੰਟੇ ਤਿਆਰ ਕੀਤਾ ਲੇਵਾ।
ਆ ਜਾ ਬਲੂਆ।
ਕੱਟੀ ਭਾਜੀ ਛੱਡਦੀ ਨਹੀਂ ਕਿਸੇ ਡੰਗਰ ਨੂੰ, ਠੰਡੀ ਠੰਡੀ ਧੀਰੀ ਬਹੁਤ ਜ਼ਿਆਦਾ।
ਚੰਗਾ ਕਿ ਭਾਰ ਹਲਕਾ ਕਰੀ ਜਾਂਦੀ ਕਿ ਨਹੀਂ?
ਹਾਂਜੀ, ਆਹੋ, ਲੇਵੇ ਨਹੀਂ ਬਣ ਦਿੰਦੀ ਮੱਛੀ ਨਾ, ਚਾਰ ਪੰਜ ਦਿਨ ਹੀ ਲੈਣੇ ਆ।
ਭਾਰ ਹਲਕਾ ਕਰੀ ਜਾਂਦੀ ਕਿ ਨਹੀਂ ਬੱਲੂ? ਹਾਂ
ਥਾਂ ਥੁਣ ਬਹੁਤ ਚੰਗਾ ਭਾਜੀ, ਵੇਖੋ ਆਪਣੇ ਲਾਗੋਂ ਲਈ ਆ। ਦੁੱਧ ਕਹਿੰਦੇ ਪੰਦਰਾਂ ਸੋਲਾਂ ਕਿਲੋ ਪਹਿਲਾਂ ਦਾ ਚੋਇਆ।
ਹਾਂਜੀ,
ਪੰਜਾਹ ਹਜ਼ਾਰ ਰੁਪਈਆ
ਪੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਕਹਿੰਦਾ ਜੀ ਸੋਣ ਚੜ ਗਿਆ।
ਸੌਣ ਤੇ ਫਿਰ ਬਤਾਲੀ ਦੀ।
ਚਾਲੀ ਜੀ
ਚਲੋ
ਹੋ ਗਿਆ ਜਾਂਦੀ ਚੱਲੀ
ਜਾਣ ਦੋ। ਠੀਕ ਆ, ਠੀਕ ਆ।
ਠੀਕ ਆ ਜੀ, ਦੇ ਦਾਂਗੇ ਵੀ, ਦੇ ਦਾਂਗੇ।
ਆ ਇਹ ਨਾ ਗੱਲ, ਇਹ ਨਹੀਂ ਗੱਲ ਕਿ ਨਹੀਂ, ਐ ਨਹੀਂ ਕਹਿਣਾ ਕਿ ਨਹੀਂ ਬਾਦਾ ਕੋਈ ਨਹੀਂ।
ਵਾਹ, ਬਿਲਕੁਲ ਡਾਊਨ ਹੋਣਗੇ। ਹਾਂਜੀ,
ਜਿੰਨੇ ਮੈਂ ਕਹਿ ਦੇ ਨਹੀਂ ਨਹੀਂ ਜਿੰਨੇ ਮੈਂ ਤੁਹਾਨੂੰ ਕਹਿ ਦੇ ਕਿ ਜਾਣ ਦੋ, ਤੁਸੀਂ ਜਾਣ ਦੋ, ਫਿਰ ਵੀ ਬਚਣੇ ਆ।
ਨਹੀਂ ਭਾਜੀ, ਉਹ ਵੇਖੋ ਬਜਣੇ ਉਹਨਾਂ ਚੋਂ ਵੀ ਜਾ ਜਾਣ ਦੋ, ਫਿਰ ਵੀ ਬਜਣੇ ਆ, ਘਾਟੇ ਨਾਲ ਥੋੜਾ ਹੀ ਦੇਣੀ ਆ।
ਹਾਂ, ਨਾ ਨਾ, ਚਲੋ ਬਿਲਕੁਲ।
ਅਵਸ਼ੀ ਨਫੇ ਨਾਲ ਦੇਣੀ ਆ, ਭਾਵੇਂ ਲਈਆਂ ਵਾ।
ਕਹਿੰਦੇ ਬਲੂਆ
ਵਾਹ ਵਾਹ ਭਾਜੀ, ਗੱਲ ਸਹੀ।
ਆ ਭਾਜੀ ਕ੍ਰੋਸ ਵੈੜ ਜੋ ਤੇ ਦਿਨ ਪੰਜ ਚਾਰ ਲੈ ਜੂ।
ਗੱਬਣ। ਲਓ ਵੇਖੋ, ਰੋਜ਼ ਬੈਠ ਤੇ ਲੈ ਜੂ ਟਾਈਮ, ਵੇਖੋ ਕਰਾ ਦੇ।
ਸਾਨੂੰ ਵੇਖੋ। ਹਾਂਜੀ, ਤੇ ਮਾਂ ਪੰਜ ਚਾਰ ਦਿਨ ਲੈਣੇ, ਤਿਆਰ ਹੀ ਆ, ਠੰਡੀ ਬੜੀ ਹੋਈ।
ਹੂੰ, ਇਹ ਬੱਲੂ ਨੇ ਆ, ਇਹ ਪਿੰਦਰ ਨੂੰ ਰੰਗ ਭਾਗ ਲਾ ਦੇ ਪਿੰਦੇ ਵਾਲਾ ਦੇ ਕਿ ਨਹੀਂ?
ਹਾਂ ਭਾਜੀ, ਬੜੀ ਰੱਬ ਦੀ ਕਿਰਪਾ, ਅੱਜ ਸੰਗਰਾਂਦ ਚੜੀ ਆ, ਅੱਜ ਤਿੰਨ ਚਾਰ ਡੰਗਰ ਵੇਚ ਗਏ ਆਪਣੇ ਅੱਜ।
ਹਾਂ, ਬਸ ਫਿਰ ਗੱਡੀਆਂ ਖੜੀਆਂ ਹਨ, ਐਂ ਹੀ ਤੁਰੀ ਜਾਣੀਆਂ ਗਾਂ।
ਹਾਂਜੀ ਹਾਂਜੀ
ਤੁਹਾਨੂੰ ਪਤਾ ਡਰਾਈਵਰਾਂ ਨੂੰ ਆਸ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਸੱਤਿਆ ਸਹੀ ਹੈ ਕਿ ਨਹੀਂ?
ਡੇਲੀ ਜਾਂਦਾ ਵੀਰ ਇਹ ਕਿ ਪੱਕਾ ਹੀ?
ਹਾਂ, ਇਹ ਪੱਕੇ ਹੀ ਆ ਤੁਹਾਡੇ ਕੋਲ।
ਪੱਕੇ ਪੱਕੇ ਜਾਣਦੇ ਬੰਦੇ, ਡੇਲੀ ਜਾਂਦੇ ਆ।
ਬੋਲੋ।
ਤੇ ਵੀਰ ਜੀ ਵੇਖੋ, ਵਛੀ ਕ੍ਰੋਸ ਟਾਈਪ ਦੀ ਆ, ਠੰਡੀ ਵੇਖੋ, ਜਿਵੇਂ ਮਰਜ਼ੀ ਥੱਲੇ ਦੀ ਲੰਘ ਜੋ। ਦਿਨ ਚਾਰ ਪੰਜ ਲੈ ਜੂ, ਦੁੱਧ ਚੌਦਾਂ ਪੰਦਰਾਂ ਕਿਲੋ ਵਛੀ ਦੇ ਜੂਗੀ। ਲੱਤ ਫੜ ਕੇ ਗਾਂਹ ਪਛਾਂ ਕਰ ਦੋ, ਕੋਈ ਗੱਲ ਨਹੀਂ, ਠੰਡੀ ਭਾਜੀ ਬਿਲਕੁਲ।
ਹੂੰ, ਆ ਕੋਈ ਚੱਕਰ ਹੀ ਕੋਈ ਨਹੀਂ।
ਨਾਲੇ ਖੁ- ਖੁੱਲੇ ਲੇਵੇ ਵਾਲੀ ਆ।
ਹਾਂਜੀ।
ਮੁੱਲ ਇਹਦਾ ਹੈਗਾ ਜੋ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਦੀ,
ਹੂੰ ਹੂੰ
ਪੂਰੇ ਚਾਲੀ ਹਜ਼ਾਰ ਦੀ।
ਅਠੱਤੀ ਦੀ।
ਠੀਕ ਆ।
ਹਾਂਜੀ
ਵੇਖ ਲਓ ਜੇ ਹੋਰ ਕੋਈ ਚਾਹ ਹੈਗਾ ਜੀ।
ਪੈਂਤੀ ਦੀ ਯਾਰ, ਐਂਡ ਵਾਲਾ ਪੀਸ ਹੀ ਲੱਗਦਾ।
ਹਾਂਜੀ, ਦੇਤੀ ਭਾਜੀ, ਜਾਓ ਫਿਰ।
ਆ ਓਏ ਕਿਉਂ
ਝੰਡੇ ਝੰਡੇ ਚਾੜ ਦਾਂਗੇ ਫੜ ਕੇ ਜਦੀ ਕਹਿਤਾ ਤੇ।
ਚੱਲ ਜਾਣ ਤਾਂ ਕੋਈ ਨਹੀਂ ਵੇਖ।
ਪੂਰੇ ਪੈਂਤੀ ਹਜ਼ਾਰ ਦੀ ਐ ਹੀ ਲਗਾਉਣਾ ਡੱਗ ਲੈ ਜਾਣੀ ਆ।
ਹਾਂ ਬਾ ਲੈ ਵਾਕਈ ਲੈ ਨਹੀਂ ਪਿੰਦਿਆ ਨਹੀਂ ਵੇਚ, ਵਾਕਈ ਗੱਲ ਸਹੀ ਆ, ਪਰ ਨਹੀਂ ਪਹਿਲਾਂ ਰੇਟ ਤੁਹਾਡਾ ਬਾਈ ਜਾਇਜ਼ ਹੀ ਆ,
ਭਾਜੀ, ਪੈਂਤੀ ਹਜ਼ਾਰ ਦੀ ਜਿਹੜਾ ਲੈ ਗਿਆ, ਪੰਤਾਲੀ ਦੀ ਵੇਚ ਲੂ। ਇਧਰ ਵੇਖੋ ਹੈ
ਹੈਂ
ਜਾਇਜ਼ ਹੀ ਆ।
ਆ, ਇਹਨਾਂ ਨੂੰ ਮੰਦਾ ਕਿੱਥੇ ਆ ਜਾਣਾ, ਜਿੱਥੇ ਮਰਜੀ ਭੱਜ ਜੇ, ਸਾਰਾ ਹੀ ਮੰਦਾ ਡੇਪੇ ਹਮਈਆਂ ਦਾ ਹੈ।
ਇਦੋਂ ਮੰਦਰ ਪਰ ਐਂਡ ਆਣ ਨਾ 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 ਐਂਡ ਆ ਨਾ ਬਲੂ, ਐਂਡ ਹੁੰਦਾ, ਐਂਡ ਆ ਦੂ ਪਰਦਾ
ਹੈਂ ਹਾਂਜੀ, ਉਹ ਨਹੀਂ, ਪੂਰਾ ਐਂਡ ਭਾਜੀ ਸਾਡਾ ਤਾਂ ਸਦਾ ਹੀ ਮੰਦਾ ਆ।
ਸਦਾ ਹੀ ਮੰਦਾ।
ਮੈਂ ਇਧਰ ਵੇਖੋ, ਆ ਝੋਟੀ ਨਾ ਪਰਸੋਂ ਦੀ ਸੂਈ, ਵੀਰ ਗੱਬਣ ਵੀ ਵੇਖ ਕੇ ਗਿਆ ਸੀ, ਬੁਰੀ ਝੋਟੀ ਨੇ ਕੱਢੀ ਦਿੱਤੀ, ਭਾਵੇਂ ਇਹਦੇ ਥੱਲੇ ਦੀ ਇਦਾਂ ਲੰਘ ਜਾ।
ਹਾਂ, ਹੂੰ, ਬਸ ਝੋਟੀ ਵੇਖ ਸਾਫ ਕਿੰਨੀ ਥੱਲੋਂ।
ਤੇ ਚੁਹੱਤਰ ਹਜ਼ਾਰ ਦੀ ਝੋਟੀ ਦਿੱਤੀ ਤੇ ਹਜ਼ਾਰ ਵੀਹ ਦੀ ਛੋੜ, ਤਿਹੱਤਰ ਹਜ਼ਾਰ ਦੀ ਝੋਟੀ ਦਿੱਤੀ ਆ।
ਚਲੋ ਵੇਖ ਲਓ ਬਾਜੀ, ਖੁਸ਼ ਆ?
ਇਹਨੂੰ ਚੰਗੀ
ਓਕੇ,
ਤੇ ਬੰਦਿਆਂ ਦੇ ਭਾਈ ਆ।
ਤੇ ਕੱਲ ਕਿਤੇ ਕੱਲ ਭਾਜੀ ਦਾ ਸੌਦਾ ਨਹੀਂ ਹੋਣ ਡਿਆ ਸੀ ਤੇ ਸੌਦਾ ਮੈਂ ਹੀ ਕਰਾਤਾ, ਮੈਂ ਕਰਾ ਦੀ, ਕੋਈ ਗੱਲ ਨਹੀਂ ਯਾਰ।
ਹਾਂ ਚਲੋ। ਹਾਂਜੀ, ਨਾ ਨਾ
ਫਿਰ ਕਰੀ ਭਾਜੀ ਸਾਡੀ ਦੂਰੋਂ ਆਏ ਆ।
ਹੁਣ ਆ ਪੈਂਤੀ ਹਜ਼ਾਰ ਦੀ ਮੱਛੀ ਮਾੜੀ ਵੀਰ
ਨਾ ਨਾ, ਇਹ ਤੂੰ ਉੱਪਰ ਤਾਂ ਪਿੰਦਿਆ ਬਸ ਜੋ ਮਰਜ਼ੀ ਲੈ ਜੇ।
ਆ, ਵੇਚਣ ਵਾਲਾ ਵੀਰ ਜੋੜਾ ਵੀ ਲੈ ਜੇ ਭਾਵੇਂ ਹੈ।
ਚਲੋ ਦੇਖੋ ਜੀ, ਆ ਪਸ਼ੂ ਆ, ਬਾਕੀ ਮੇਰਾ ਵੀ ਇੱਥੇ ਆਓ ਔਰ ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ। ਬਾਕੀ ਹੁਣ ਤੂੰ ਉੱਪਰ ਤਾਂ ਹੁਣ ਐਂਡ ਹੀ ਆ,
ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਕਹਿੰਦੇ ਭਿੰਦੇ ਜੀ ਬੱਲੂਆ ਖਿੱਚ ਕੇ ਰੱਖ ਕਰੇ ਕੰਮ।
ਮੈਂ ਕਿਹਾ ਮੈਂ ਕਿਹਾ ਭਾਜੀ ਕੰਮ ਪੂਰਾ ਖਿੱਚਣਾ, ਹੁਣ ਚਾਰ ਵਜੇ ਫਿਰ ਲੱਲੀਆਂ ਨੇ ਚੱਲੇ ਪਾਉਣਾ ਅਸੀਂ।
ਆ ਜਾ।
ਆ ਆ ਵੀ ਸਾਡਾ ਮੇਨ ਗੱਡੀ ਵਾਲਾ ਬੰਦਾ ਆ ਵੀ, ਪੱਕਾ ਬੰਦਾ ਭਰਾ ਮੇਰਾ ਵਾ ਇਹ।
ਹਾਂ ਬਸ ਇਹ ਪੱਕੇ ਹੀ ਬੰਦੇ ਤੁਹਾਡੇ। ਹਾਂ, ਵੱਡੇ ਲੰਮੇ ਟੂਰ ਤੇ।
ਇਹ ਰਹਿੰਦਾ ਟੂਰ ਵੱਡਿਆਂ ਦੇ ਹੀ।
ਲੰਮੇ ਲੰਮੇ ਟੂਰ ਦੇ ਭਾਜੀ ਆ।
ਹਾਂ, ਇਹ
ਨਹੀਂ ਨਹੀਂ, ਚਲੋ ਚਾਹੀਦਾ ਹੀ ਆਈ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ ਫਿਰ।
ਵਧੀਆ, ਸਭ ਠੀਕ ਠਾਕ ਆ, ਦਾਦੇ ਦੀ ਮਿਹਰ ਵਾ। ਮੇਨ ਗੱਲ ਵੀਰ ਭਾਅ ਵਿਕਣਾ ਹਨਾ, ਇਹ ਜੇ ਸਾਨੂੰ ਦੋ ਰੁਪਈਏ ਬਚਦੇ ਨਾ ਤੇ ਗਾੜੀ ਵੀ ਕਿਸੇ ਨੂੰ ਬਚਣ।
ਬਾਹਰ ਵੇਖਣਾ ਬਸ। ਬਿਲਕੁਲ ਬਿਲਕੁਲ, ਬਾਹਰ ਬਿਲਕੁਲ ਸਹੀ।
ਵੇ ਮੈਂ ਤਾਂ ਵੀਰ ਪਲ ਜੰਮ। ਇੱਕ ਗੱਲ ਹੋਰ ਵਾ, ਮੰਦਾ ਆ ਜੇ, ਤੇਜ਼ੀ ਹੋ ਜੇ, ਮੰਦਾ ਮੁੰਦਾ ਨਹੀਂਗਾ ਹੈਗਾ।
ਹੂੰ ਹੂੰ ਹੈ ਨਹੀਂ।
ਕਿਉਂ ਮਹੀਂ ਬਾਹਰ ਹੈ ਨੀ ਗੀ ਏਡੀ, ਜੇ ਕੋਈ ਆਖੀ ਜਾਏ ਨਾ ਮਈਆਂ ਬਹੁਤ ਆ, ਮਹੀਂ ਨੀ ਗੀ ਬਾਹਰ ਹੈਗੀ, ਉਹ ਆਪਸ ਵਿੱਚ ਅਸੀਂ ਹੱਸਦੇ ਰਹਿੰਦੇ ਆ।
ਹੂੰ
ਮੰਦਾ ਆ ਜਾਣਾ, ਜਿਹਦੀ ਵੀਰ ਮਹੀਂ ਲੱਖ ਦੀ ਆ ਨਾ, ਉਹ ਬੜੀ ਖਿੱਚਣਾ ਪਚਾਨਵੇਂ ਦੀ ਮਿਲੂ, ਮੋਟ ਥੋੜਾ ਮਿਲ ਜਣੀ ਆ।
ਹੂੰ ਹੂੰ
ਨਹੀਂ ਨਹੀਂ, ਮੁਫਤ ਨਹੀਂ ਦਿੰਦੇ ਭਾਜੀ, ਆ ਗੱਲ ਹੈਗੀ ਆ।
ਹੁਣ ਆ ਝੋਟੀ ਸੱਤਰ ਹਜ਼ਾਰ ਦੀ ਆ, ਇਹ ਜਿਹੜਾ ਮੇਰਾ ਵੀਰ ਕੋਈ ਵੇਚਣ ਵਾਲਾ ਵੀ ਲੈ ਗਿਆ ਨਾ ਤਾਂ ਵੀ ਖੜ ਕੇ ਵੇਚ ਲੂ।
ਹੂੰ ਲੈ ਕੇ ਜਾਓ ਬਸ।
ਰਾਜੀ ਸੂਈ ਝੋਟੀ ਪਝੱਤਰ ਹਜ਼ਾਰ ਦੀ ਆ, ਕੋਈ ਜ਼ਿਆਦਾ ਮੁੱਲ ਨਹੀਂ ਇਹਨਾਂ ਮਈਆਂ ਦੇ ਪਾਏ ਹਨਾ।
ਨਾ ਨਾ, ਬਿਲਕੁਲ ਜਾਇਜ਼ ਹੀ ਆ
ਨਹੀਂ ਨਹੀਂ, ਬਿਲਕੁਲ ਜਾਇਜ਼ ਭਾਈ ਭਾਜੀ, ਦੇ- ਦੇਣਾ ਸੰਗਰਾਂਦ ਵਾਲਾ ਦੇਣੇ ਆ ਤੇ ਅਸੀਂ ਕਿਹਾ ਵੀ ਮਸਜਿਦ ਐਂ ਹੀ ਕੰਮ ਕਰੀਏ ਬਸ।
ਬਸ। ਚਲੋ
ਆ ਦਈਏ ਪਰਾਂ ਹੋਰ ਆਣਗੀਆਂ ਤੇ ਇਦਾਂ ਹੀ ਆ ਮੇਰਾ ਵੀਰ।
ਆਈ ਜਾਣੀਆਂ
ਭਾਜੀ ਹੁਣ ਗੱਲ ਪਤਾ ਇੱਕ ਗੱਲ ਹੋਰ ਕੀ, ਭਿੰਦਰ ਨੇ ਵੇਖ ਗਿਆ, ਭਿੰਦਾ ਰੋਟੀ ਖਾਊ, ਮੈਂ ਵੀ ਖਾਊਂਗਾ ਰੋਟੀ। ਹੁਣ ਤੇ- ਤੇ- ਤੇ ਕਈ ਲੋਕਾਂ ਨੂੰ ਬੜਾ ਬੜਾ ਸ਼ੱਕ ਆ ਭਾਜੀ।
ਸਾਰਿਆਂ ਨੇ ਸਾਰਿਆਂ ਨੇ ਖਾਣੇ।
ਇੱਕ ਗੱਲ ਮੈਂ ਕਹਿਣੀ ਆ ਵੀ ਭਿੰਦਾ ਤੇ ਬੱਲੂ ਦਾ ਕੰਮ ਸਾਂਝਾ, ਪਰ ਮੇਰਾ ਸਾਂਝਾ ਨਹੀਂ ਹੈਗਾ, ਮੇਰਾ ਕੰਮ ਆ ਦਲਾਲੀ ਦਾ ਭਾਜੀ।
ਚਲੋ ਕੋਈ ਨਹੀਂ, ਫਿਰ ਕੀ ਆ, ਕੋਈ ਗੱਲ ਨਹੀਂ।
ਤੇ ਨਹੀਂ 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 ਇਹ ਵੀ
ਉਹ ਜੇ ਇੱਕ ਮਿੰਟ ਮੁੱਦਾ ਹੋਰ ਹੈਗਾ ਨਾ, ਇਹਨੂੰ ਬੰਦੇ ਦਲਾਲੀ ਨਹੀਂ ਦੇ ਗਾੜੀਆਂ,
ਹਾਂਜੀ
ਤੇ ਅੱਗੋਂ ਅੱਗੋਂ ਭਾਈ ਮੈਨੂੰ ਦਲਾਲੀ ਦੇ ਪਤਾ ਕੀ ਕਹਿੰਦੇ ਆ, ਆਂਹਦੇ ਤੇ ਤੇ ਤੂੰ ਤੂੰ ਤਾਂ ਆਪ ਕੰਮ ਦਾ ਕਿੱਟਾ ਆ, ਪਰ ਕਿੱਠਾ ਨਹੀਂ ਹੈਗਾ ਮੇਰਾ ਕੰਮ, ਤੇ ਮੇਰਾ ਭਾਈ ਦਲਾਲੀ ਦਾ ਕੰਮ ਆ।
ਹਾਂ ਭਾਈ ਦਿਆ ਕਰੋ ਅਗਲੇ ਕਮੀਸ਼ਨ, ਦਲਾਲੀ ਦਿਆ ਕਰੋ ਕਿ ਨਹੀਂ
ਆਹੋ ਤੇ ਆਹੋ ਤੇ ਜੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹਨਾਂ ਦਾ ਮੈਂ ਡੰਗਰ ਦੋਨਾ ਤੇ ਮੈਨੂੰ ਦਲਾਲੀ ਦਿਆ ਕਰੋ ਵੀਰ ਜੀ।
ਦਿਆ ਕਰੋ। ਬੱਲੂ ਕਿੰਨੀ ਦਲਾਲੀ ਸੀ?
ਮਈਆਂ ਮੇਰੀਆਂ ਹੁੰਦੀਆਂ।
ਹਾਂਜੀ, ਪੰਜ ਸੌ ਰੁਪਏ ਭਾਜੀ ਉੱਧਰੋਂ, ਪੰਜ ਸੌ ਰੁਪਏ ਭਿੰਦੇ ਕੋਲ।
ਕਿੰਨੀ ਆ? ਨਹੀਂ ਜਾਇਜ਼
ਪੰਜ ਸੌ ਅਸੀਂ ਦਿੰਦੇ, ਪੰਜ ਸੌ।
ਨਹੀਂ, ਠੀਕ ਹੈ, ਜਾਇਜ਼।
ਪਰ ਪਰ ਭਾਜੀ ਇਹ ਗੱਲ ਹੈਗੀ ਆ, ਭਿੰਦੇ ਦਾ ਸੂਰ ਆਹ ਗੱਲ ਹੈਗੀ ਆ, ਪਤਾ ਨਹੀਂ ਡੰਗਰ ਇਕੱਲੇ ਨੇ ਵੇਖਿਆ ਜਾਂ ਮੇਰੇ ਨਾਲ ਵੇਖਿਆ, ਜਿੱਦਾਂ ਮਰਜ਼ੀ ਵੇਖਿਆ, ਇਹਨੇ ਮੈਨੂੰ ਇੱਕ ਡੰਗਰ ਦਾ ਪੰਜ ਸੌ ਰੁਪਏ ਦੇਣਾ ਦੇਣਾ ਜਿ- ਜਿੱਥੋਂ ਮਰਜ਼ੀ।
ਹਾਂ
ਹੁਣ ਮਈਆਂ ਦੀਆਂ ਮੈਂ ਨਾ ਕੱਲੇ ਨੇ ਸਾਈਆਂ ਪਾਈਆਂ ਵਾ ਬੰਦਿਆਂ ਨੂੰ, ਇਹਨੂੰ ਮੈਂ ਹਾਂ ਜਾ ਮੈਂ ਦਲਾਲੀ ਦੇਣੀ ਦੇਣੀ
ਹੂੰ ਹੂੰ ਹੂੰ
ਤੇ ਇਹਨੇ ਤੇ ਇਹਨੇ ਡੰਗਰ
ਚੱਲੇ ਆ।
ਕੋਈ ਗੱਲ ਨੀ।
ਆਪਾਂ ਦੋ ਦੋ ਲੈ ਲਈਏ, ਤਿੰਨ ਲੈ ਲਈਏ।
ਭਾਜੀ ਦੋ ਬੰਦੇ ਦੋ ਹੁੰਦੇ ਆ।
ਚਲੋ ਬਿਲਕੁਲ,
ਹਾਂਜੀ ਹਾਂਜੀ।
ਰਾਤੀ ਨਾ ਇੱਕ
ਇਹ ਕੁਛ ਨਹੀਂ ਹੁੰਦਾ, ਉਹ ਕੋਈ ਫਰਕ ਨਹੀਂ ਪੈਂਦਾ।
ਨਹੀਂ ਨਹੀਂ, ਪਰ ਪਰਮਾਤਮਾ ਬੜਾ ਕੁਝ ਦਿੰਦਾ ਭਾਜੀ।
ਬਿਲਕੁਲ ਬਣੀ ਬਣੀ ਜਾਣਾ ਪੈਂਦਾ ਕਦੋਂ ਦੇ ਕਿੰਨਾ।
ਰਾਤੀ ਇੱਕ ਮਹੀਂ ਵੇਚੀ ਇੱਕ ਲੱਖ ਤੀਹ ਦੀ, ਆ ਵੀਰ ਆਇਆ ਸੀ, ਇਹ ਕਹਿੰਦਾ ਭਰਾ ਕਹਿੰਦੇ ਕਿੱਥੇ ਜੰਮ ਪਾਲ ਛੜੀਏ,
ਹਾਂ ਅੱਛਾ
ਭਾਜੀ
ਐਡੀ ਸੀ ਵੀਰ,
ਅੱਛਾ
ਐਡੀ ਐਡੀ ਮੈਂ ਹੀ ਕੁੜੀ ਹੈਗੀ।
ਪੰਦਰਾਂ ਸੋਲਾਂ ਕਿਲੋ ਦੁੱਧ ਸੀ ਮਹੀਂ ਥੱਲੇ।
ਹਾਂ
ਹਾਂ,
ਤੇ ਤੇਰੇ ਨਾਲ ਹੀ ਆ ਹਜੇ ਸੰਦੀਪ ਸਿੰਘ ਉਦੋਂ ਦੀ ਵੀਡੀਓ ਪਾਏ ਗਿਆ ਨਾ ਤੇ ਫੋਨ ਲਗਾਤਾਰ ਹੀ ਚੱਲੀ ਜਾਂਦੇ ਆ।
ਹਾਂ ਫੋਨ ਆਈ ਬਿਲਕੁਲ।
ਉਦੋਂ ਤੁਹਾਨੂੰ ਘਰ ਮਜਬੂਰੀ ਪੈ ਗਈ, ਤੁਸੀਂ ਗਾੜੀ ਨਹੀਂ ਆਏ, ਵੀਡੀਓ ਬਣਾਉਣੀ ਸੀ।
ਹਾਂ ਬਾਅਦ ਚ ਬਾਅਦ ਬਾਅਦ
ਤੇ ਹੁਣ ਵੀਰ ਜਦੋਂ ਸਵੇਰੇ ਆ ਪੈ ਗਈ ਨਾ ਤੇ ਇਦਾਂ ਹੀ ਕੰਮ ਚੱਲੀ ਜਾਣਾ ਵਾ।
ਫਿਰ ਆਏ
ਪਰਸੋਂ ਨੂੰ ਤੂੰ ਆ ਫੇਰ ਪਾ ਦਾਂਗੇ।
ਪਰ
ਫਿਰ ਆ ਗਏ।
ਹਾਂਜੀ,
ਪਰਸੋਂ ਜਦੋਂ ਫਿਰ ਭਾਜੀ ਵੀਡੀਓ ਪਾ ਦੇਣੀ ਆ।
ਚਲੋ ਬੋਲੋ ਨੰਬਰ।
ਹਾਂ, ਇਹ ਨੰਬਰ ਆਪਣਾ ਐਡਰੈਸ ਹੈਗਾ ਜੋ ਪਿੰਡ ਧਵਾਣ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ ਤੇ ਕਿਲੇ ਦੇ ਤੇ ਧਿਆਨਪੁਰ ਦੇ ਸਾਰਿਆਂ ਦੇ ਲਾਗੇ ਛਾਗੇ ਪਿੰਡ ਪੈਂਦਾ ਹੈ ਧਵਾਣ ਦਮੋਦਰ, ਧਵਾਣ ਦਮੋਦਰ। ਤੇ ਨੰਬਰ ਹੈਗਾ ਜੋ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ।
ਮਾਰੇ ਪਤਾ ਕੈਮਰਾ ਮਾਰਦਾ ਬੰਦਾ।
ਆ ਬਾਈ ਜੀ
ਇਹ
ਉਹ ਮੇਰੀ ਗੱਲ ਸੁਣੋ ਇੱਕ ਮਿੰਟ, ਕਦੋਂ ਦੇ ਬੋਲਣ ਦੇ ਆ, ਕੈਮਰਾ ਤੈਨੂੰ ਬੰਦ ਕਰਿਆ ਉਦੋਂ ਦੀ ਵੀਡੀਓ ਖਿਲਾਰੀ ਕੋਲੋਂ ਹੀ ਕਰੀ ਜਾਂਦੇ ਜੇ ਦੋਵੇਂ ਭਰਾ।
ਇਹ ਆਪਣੇ ਬੰਦੇ ਹਨਾ। ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।